ਜੈ ਮਾਤਾ ਦੀ, ਜੈ ਮਾਤਾ ਦੀ। ਜੈ ਮਾਂ ਜਵਾਲਾਮੁਖੀ ਦੁਰਗਾ ਭਜਨ ਮੰਡਲੀ ਫਰੀਦਕੋਟ ਵੱਲੋਂ ਮਹਾਮਾਈ ਜੀ ਦਾ 17ਵਾਂ ਲੰਗਰ, ਜੋ ਕਿ 21 ਜੁਲਾਈ ਤੋਂ ਚੱਲ ਰਿਹਾ ਹੈ, 25 ਜੁਲਾਈ ਤੱਕ ਚੱਲਣਾ ਹੈ। ਜਿਹੜਾ ਇਸ ਦਾ ਸਥਾਨ ਹੈ ਕੋਟਕਪੂਰਾ ਰੋਡ ਬਾਈਪਾਸ ਨਹਿਰ ਪੁਲ ਦੇ ਕੋਲ, ਟ੍ਰੇਨ ਢਾਬਾ ਫਰੀਦਕੋਟ ਦੇ ਕੋਲ ਬਿਲਕੁਲ ਚੱਲ ਰਿਹਾ ਹੈ। ਇਹ ਲੰਗਰ ਸਵੇਰੇ 11 ਵਜੇ ਤੋਂ 1 ਵਜੇ ਤੱਕ ਦੁਪਹਿਰ ਅਤੇ ਸ਼ਾਮ 7-8 ਦੇ ਕਰੀਬ, 7-8 ਵਜੇ ਤੋਂ ਲੈ ਕੇ ਰਾਤ ਦੇ ਜਦ ਤੱਕ ਯਾਤਰੀ 10-11 ਵਜੇ ਤੱਕ ਆਉਂਦੇ ਹਨ, ਉਦੋਂ ਤੱਕ ਇਹ ਲੰਗਰ ਉਹਨਾਂ ਨੂੰ ਛਕਾਇਆ ਜਾਂਦਾ ਹੈ। ਇਹ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲਗਾਇਆ ਗਿਆ। 17ਵਾਂ ਲੰਗਰ ਜੈ ਮਾਂ ਜਵਾਲਾਮੁਖੀ ਦੁਰਗਾ ਭਜਨ ਮੰਡਲੀ ਫਰੀਦਕੋਟ ਵੱਲੋਂ ਲਗਾਇਆ ਗਿਆ ਹੈ। ਇਸ ਦੇ ਮੁੱਖ ਸੇਵਾਦਾਰ ਹਨ ਮਾਤਾ ਰਾਣੀ ਜੀ, ਸੁਰਜੀਤ ਸਿੰਘ, ਰਾਜਾ, ਮੰਗੀ, ਸੰਦੀਪ ਅਤੇ ਹੋਰ ਸੇਵਾਦਾਰ ਵੀ ਹਨ ਜੋ 21 ਤਰੀਕ ਤੋਂ ਸੇਵਾ ਨਿਭਾ ਰਹੇ ਹਨ। ਅੱਜ 24 ਤਰੀਕ ਹੋ ਚੁੱਕੀ ਹੈ ਤੇ ਇਹ ਜਿਹੜਾ ਲੰਗਰ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਛਕਾਇਆ ਜਾਂਦਾ ਹੈ। ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਵੀਡੀਓ ਨੂੰ। ਤੇ ਇਹ ਜਿਹੜਾ ਲੰਗਰ ਹੈ, ਇਹ 5 ਰੋਜ਼ਾ ਚੱਲਦਾ ਹੈ। ਜੈ ਮਾਤਾ ਦੀ, ਜੈ ਮਾਤਾ।